ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਕਹਾਣੀ ਹੈ ਜੀ ਜ਼ਿੰਦਗੀ ਦਾ ਇੱਕ ਅਜਿਹਾ ਵਕਤ ਜਿਹੜਾ ਕਿ ਸਾਨੂੰ ਚੰਗੇ ਮਾੜੇ ਦੀ ਪਹਿਚਾਣ ਕਰਾਉਂਦਾ ਹੈ, ਜਿਹੜਾ ਕਿ ਇੱਕ ਚੰਗਾ ਵਕਤ ਨਹੀਂ ਕਰਵਾ ਸਕਦਾ, ਸਿਰਫ ਬੁਰਾ ਵਕਤ ਹੀ ਕਰਵਾ ਸਕਦਾ ਹੈ। ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਅੱਗੇ ਜਾ ਕੇ ਬਹੁਤ ਪਸੰਦ ਆਈ ਹੋਊਗੀ। ਮੇਰੀ ਤੁਹਾਨੂੰ ਇੱਕ ਰਿਕੁਐਸਟ ਆ ਕਿ ਕਹਾਣੀ ਦੇ ਐਂਡ ਤੱਕ ਜ਼ਰੂਰ ਪਹੁੰਚੋ। ਐਂਡ ਤੇ ਪਤਾ ਲੱਗੇਗਾ ਕਿ ਕਹਾਣੀ ਦਾ ਸੋਲਿਊਸ਼ਨ ਕੀ ਸੀ ਤੇ ਅਖੀਰ ਤੇ ਜ਼ਿੰਦਗੀ 'ਚ ਸਾਨੂੰ ਕੀ ਕਰਨਾ ਚਾਹੀਦਾ। ਕਹਾਣੀ ਹੈ ਜੀ ਬੁਰੇ ਵਕਤ ਦੀ ਪਹਿਚਾਣ। ਬੁਰਾ ਵਕਤ ਜਿਹੜਾ ਕਿ ਹਰੇਕ ਮਨੁੱਖ ਦੀ ਜ਼ਿੰਦਗੀ ਵਿੱਚ ਜ਼ਰੂਰ ਆਉਂਦਾ, ਚੰਗਾ ਚਾਹੇ ਲੰਘਦਾ, ਚਾਹੇ ਉਹਨੂੰ ਨਹੀਂ ਪਤਾ ਲੱਗਦਾ, ਚਾਹੇ ਚੰਗਾ ਵਕਤ ਕਿਸੇ ਦੀ ਪਹਿਚਾਣ ਨਹੀਂ ਕਰਾਉਂਦਾ, ਲੇਕਿਨ ਬੁਰਾ ਵਕਤ ਇਹੋ ਜਿਹਾ ਵਕਤ ਹੈ ਜਿਹੜਾ ਹਰ ਇੱਕ ਚੰਗੇ ਮਾੜੇ ਦੀ ਪਹਿਚਾਣ ਕਰਾ ਜਾਂਦਾ। ਤੇ ਇਹੀ ਕਹਾਣੀ ਆ ਕਿ ਇਹ ਸਮਾਂ ਜਿਹੜਾ ਇਹਨੇ ਆਪਦੀ ਚਾਲ ਚੱਲਦੇ ਜਾਣਾ, ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ, ਹਮੇਸ਼ਾ ਮਨੁੱਖ ਦੀ ਜ਼ਿੰਦਗੀ ਵਿੱਚ ਖੁਸ਼ੀ ਨਹੀਂ ਰਹਿੰਦੀ ਤੇ ਹਮੇਸ਼ਾ ਗਮ ਹੀ ਨਹੀਂ ਰਹਿੰਦੀ। ਜਿਹੜਾ ਪਰਮਾਤਮਾ ਹੈ ਜ਼ਿੰਦਗੀ ਦਾ ਸੰਤੁਲਨ ਇਸੇ ਤਰ੍ਹਾਂ ਰੱਖਦਾ ਕਿ ਜੇ ਸਾਡੀ ਜ਼ਿੰਦਗੀ ਵਿੱਚ ਗਮੀ ਆਈ ਆ ਤੇ ਅਸੀਂ ਖੁਸ਼ੀ ਦੀ ਉਮੀਦ ਨਾਲ ਦਿਨ ਕੱਟਾਂਗੇ, ਤੇ ਜੇ ਸਾਡੀ ਜ਼ਿੰਦਗੀ ਵਿੱਚ ਖੁਸ਼ੀ ਆ ਤਾਂ ਅਸੀਂ ਉਹਨੂੰ ਇੰਨੀ ਵਧੀਆ ਇੰਜੋਏ ਕਰਦੇ ਹਾਂ ਕਿ ਸਾਨੂੰ ਸ਼ਾਇਦ ਲੱਗਦਾ ਕਿ ਅੱਗੋਂ ਅੱਗੋਂ ਸਾਡੀ ਜ਼ਿੰਦਗੀ ਇਸੇ ਤਰ੍ਹਾਂ ਚੱਲੇਗੀ। ਲੇਕਿਨ ਪਰਮਾਤਮਾ ਨੂੰ ਪਤਾ ਕਿ ਸਾਡੀ ਜ਼ਿੰਦਗੀ ਵਿੱਚ ਗਮ ਵੀ ਜ਼ਿੰਦਗੀ ਦਾ ਇੱਕ ਮੁੱਖ ਹਿੱਸਾ, ਉਹ ਵੀ ਆਉਣਾ ਹੀ ਆਉਣਾ, ਪਤਾ ਹੀ ਆ ਸਾਨੂੰ, ਹੈ ਨਾ। ਲੇਕਿਨ ਗਮ ਦੇ ਵਿੱਚ ਜੋ ਇਨਸਾਨ ਦੁੱਖ ਦੇ ਵਿੱਚ ਆਪਦੇ ਆਪ ਨੂੰ ਸੰਭਾਲ ਗਿਆ, ਉਹ ਇਨਸਾਨ ਕਦੇ ਵੀ ਡੋਲਦਾ ਨਹੀਂ। ਇਹੀ ਕਹਾਣੀ ਸਿੱਖਿਆ ਦਊਗੀ ਕਿ ਮਾੜਾ ਵਕਤ ਆਉਂਦਾ ਕਿਉਂ ਆ। ਮਾੜਾ ਵਕਤ ਬੰਦੇ ਨੂੰ ਮਜ਼ਬੂਤ ਕਰਨ ਲਈ ਆਉਂਦਾ। ਜਿਹੜਾ ਮਨੁੱਖ ਇਸ ਮਾੜੇ ਵਕਤ ਦੇ ਵਿੱਚ ਮਜ਼ਬੂਤ ਹੋ ਗਿਆ ਤਾਂ ਸਮਝ ਲਓ ਉਹ ਜ਼ਿੰਦਗੀ ਵਿੱਚ ਕਾਮਯਾਬ ਹੋ ਗਿਆ। ਕਿਹਾ ਜਾਂਦਾ ਹੈ ਕਿ ਜਿਹੜੀ ਸਫਲਤਾ ਦਾ ਜਿਹੜੀ ਕੁੰਜੀ ਆ ਉਹ ਇੱਕ ਵਾਰ ਜ਼ਿੰਦਗੀ ਦਾ ਦਰਵਾਜ਼ਾ ਜ਼ਰੂਰ ਖੜਕਾਉਂਦੀ ਆ, ਚਾਹੇ ਉਹ ਬੁਰੇ ਵਕਤ 'ਚ ਹੋਵੇ, ਚਾਹੇ ਉਹ ਚੰਗੇ ਵਕਤ 'ਚ ਹੋਵੇ। ਲੇਕਿਨ ਉਸ ਟਾਈਮ ਸਾਨੂੰ ਪਤਾ ਲੱਗਣਾ ਚਾਹੀਦਾ ਕਿ ਇਹ ਵਕਤ ਸਾਡੇ 'ਤੇ ਆਇਆ ਅਤੇ ਇਹ ਸਾਨੂੰ ਕੀ ਸੇਧ ਦੇ ਕੇ ਜਾਵੇਗਾ, ਚਾਹੇ ਇਸ ਟਾਈਮ ਸਾਨੂੰ ਇਸ ਨਾਲ ਕਿਵੇਂ ਨਜਿੱਠਣਾ ਪਵੇਗਾ। ਕਹਾਣੀ ਸ਼ੁਰੂ ਕਰਦੇ ਹਾਂ ਜੀ। ਕਹਾਣੀ ਹੈ ਜੀ ਇੱਕ ਸਾਹਿਲ ਨਾਮ ਦੇ ਬੱਚੇ ਦੀ। ਸਾਹਿਲ ਨਾਮ ਦਾ ਬੱਚਾ ਜਿਹੜਾ ਕਿ ਘਰ ਵਿੱਚ ਇਕਲੌਤਾ ਸੁਪੁੱਤਰ ਆ ਤੇ ਚਾਰ ਛੋਟੀਆਂ ਭੈਣਾਂ ਨੇ, ਪੰਜ ਭੈਣ ਭਾਈ ਨੇ। ਉਹਦੇ ਪਿਤਾ ਜੀ ਨਾ ਇੱਕ ਬੜੇ ਵਧੀਆ ਕਾਰਗੁਜ਼ਾਰੀ ਕਰਦੇ ਆ, ਉਹਨਾਂ ਦਾ ਆਪਦਾ ਕਾਰੋਬਾਰ ਆ ਤੇ ਚਾਰੇ ਪੰਜੇ ਬੱਚੇ ਇੰਨੇ ਵਧੀਆ ਸਕੂਲ ਵਿੱਚ ਪੜ੍ਹਦੇ ਆ ਕਿ ਉਹਨਾਂ ਨੂੰ ਕੋਈ ਰੱਬ ਯਾਦ ਨਹੀਂ। ਤੇ ਅਚਾਨਕ ਕੀ ਹੁੰਦਾ ਨਾ, ਉਹਨਾਂ ਦੇ ਪਿਤਾ ਜੀ ਦੀ ਮੌਤ ਹੋ ਜਾਂਦੀ ਆ। ਹੁਣ ਸਾਹਿਲ ਹੀ ਘਰ ਦਾ ਮੁੰਡਾ ਹੁੰਦਾ, ਉਸ ਟਾਈਮ ਉਹ ਸੋਲਾਂ ਸਾਲ ਦਾ ਹੁੰਦਾ ਜਦੋਂ ਉਹਦੇ ਪਿਤਾ ਜੀ ਦੀ ਮੌਤ ਹੁੰਦੀ ਆ। ਸਾਰੀ ਜ਼ਿੰਮੇਵਾਰੀ ਸਾਹਿਲ ਦੇ ਸਿਰ 'ਤੇ ਆ ਜਾਂਦੀ ਆ। ਉਹ ਬੜੀ ਕੋਸ਼ਿਸ਼ ਕਰਦਾ ਵੀ ਆਪਦੇ ਜਿਹੜੇ ਕਾਰਖਾਨਾ ਸਾਡਾ ਕਾਰੋਬਾਰ ਚੱਲਦਾ ਨਾ, ਉਹਨੂੰ ਇੱਦਾਂ ਹੀ ਚੱਲਦਾ ਰਹਿਣ ਦਿੱਤਾ ਜਾਵੇ, ਕਿਉਂਕਿ ਉਹਨਾਂ ਦੀ ਇਨਕਮ ਦਾ ਸੋਰਸ ਉਹੀ ਹੁੰਦਾ ਅਤੇ ਉਹਦੇ ਤੋਂ ਹੀ ਉਹਨਾਂ ਦਾ ਘਰ ਚੱਲਦਾ ਅਤੇ ਉਹਦੇ ਤੋਂ ਹੀ ਖਰਚੇ ਚੱਲਦੇ ਆ। ਹੁਣ ਜਦੋਂ ਸਾਹਿਲ ਕੋਸ਼ਿਸ਼ ਕਰਦਾ ਵੀ ਜਿਹੜੇ ਬੰਦੇ ਜਿਵੇਂ ਹੀ ਕਾਰਖਾਨੇ ਦੇ ਵਿੱਚ ਲੱਗੇ ਆ, ਉਵੇਂ ਉਹਨਾਂ ਨੂੰ ਲੱਗੇ ਰਹਿਣ ਦੇਵਾਂ ਮੈਂ, ਹੈ ਨਾ। ਅਤੇ ਉਹ ਉਵੇਂ ਚੱਲਦਾ ਜਾਂਦਾ, ਦੋ ਤਿੰਨ ਮਹੀਨੇ ਕੰਮ ਚੱਲਦਾ। ਉਹ ਦੇਖਦਾ ਹੈ ਕਿ ਜਦੋਂ ਉਹ ਛੇ ਮਹੀਨਿਆਂ ਬਾਅਦ ਆਪਦੇ ਮੈਨੇਜਰ ਤੋਂ ਹਿਸਾਬ ਕਿਤਾਬ ਕਰਦਾ ਅਤੇ ਉਹਦਾ ਮੈਨੇਜਰ ਨਾ ਉਹਦੇ ਵਿੱਚੋਂ ਕੁਛ ਵੀ ਨਹੀਂ ਨਿਬੇੜਦਾ। ਮਤਲਬ ਉਹ ਜਿੰਨਾ ਉਹਨਾਂ ਦੇ ਕਾਰੋਬਾਰ ਦਾ ਖਰਚਾ ਹੁੰਦਾ, ਉਹ ਪੈ ਕੇ ਵੀ ਉਲਟੇ ਪੈਸੇ ਦੇਣੇ ਕੰਪਨੀਆਂ ਨੂੰ ਬਣ ਜਾਂਦੇ ਆ। ਹੁਣ ਜਿਹੜੀ ਉਹ ਬੱਚੇ ਦੀ ਮਾਂ, ਉਹ ਬੜੀ ਉਦਾਸ ਹੁੰਦੀ ਆ ਵੀ ਇੱਕ ਤਾਂ ਮੇਰਾ ਪਤੀ ਮੁੱਕ ਗਿਆ, ਦੂਜਾ ਸਾਡੇ 'ਤੇ ਇਹ ਮਾੜਾ ਟਾਈਮ ਆ ਗਿਆ, ਹੈ ਨਾ। ਤਾਂ ਉਹ ਸਾਹਿਲ ਨੂੰ ਕਹਿੰਦੀ ਹੈ ਨਾ ਕਿ ਪੁੱਤ, ਤੂੰ ਆਪਦੀ ਪੜ੍ਹਾਈ ਇੱਥੇ ਹੀ ਛੱਡ ਅਤੇ ਤੂੰ ਜਾ ਕੇ ਨਾ ਕਾਰੋਬਾਰ ਦੇਖਿਆ ਕਰ, ਆਪਣੇ ਕਾਰਖਾਨੇ ਦੇ ਵਿੱਚ ਬੈਠਿਆ ਕਰ। ਉਹ ਕਹਿੰਦਾ ਠੀਕ ਆ, ਕਿਉਂਕਿ ਉਹਨੂੰ ਪਤਾ ਵੀ ਮੈਂ ਇਸੇ ਕੰਮ ਨੂੰ ਹੀ ਅੱਗੇ ਤੋਰਨਾ। ਉਹ ਕਾਰੋਬਾਰ ਤੋਰ ਲੈਂਦਾ ਅੱਗੇ ਜਾ ਕੇ, ਲੇਕਿਨ ਉਹ ਜਦੋਂ ਉੱਥੇ ਪੂਰਾ ਲੈਣ ਦੇਣ ਦਾ ਧਿਆਨ ਰੱਖਦਾ ਆਪਦੇ ਕਾਰਖਾਨੇ ਦੇ ਵਿੱਚ, ਲੇਕਿਨ ਨਵੇਂ ਅਤੇ ਪੁਰਾਣੇ ਪਲੇਅਰ ਦੇ ਵਿੱਚ ਜਿਵੇਂ ਫਰਕ ਹੁੰਦਾ, ਉਸੇ ਤਰ੍ਹਾਂ ਇੱਕ ਜਿਹੜਾ ਕਾਰੋਬਾਰੀ ਬੰਦਾ ਵੀ ਹੈ ਨਾ, ਹਰ ਇੱਕ ਬਿਜ਼ਨਸਮੈਨ, ਉਹਦੇ ਵੀ ਅਲੱਗ-ਅਲੱਗ ਬਿਜ਼ਨਸ ਦਾ ਆਪਣੇ ਦਾ ਅਲੱਗ-ਅਲੱਗ ਐਕਸਪੀਰੀਅੰਸ ਹੁੰਦਾ। ਜਿਹੜਾ ਉਹਦਾ ਪਿਓ ਸੀਗਾ, ਉਹ ਹੁਣ ਪਚਵੰਜਾ ਸਾਲ ਦਾ ਮਨੁੱਖ ਸੀਗਾ, ਹੈ ਨਾ, ਮੋਹਨ ਸਿੰਘ। ਉਹਦਾ ਤਾਂ ਆਪਦਾ ਐਕਸਪੀਰੀਅੰਸ ਸੀ, ਲੇਕਿਨ ਅੱਜ ਉਹਦੀ ਕੁਰਸੀ ਦੇ ਉੱਪਰ ਇੱਕ ਸਤਾਰਾਂ ਸਾਲ ਦਾ ਬੱਚਾ ਬੈਠ ਜਾਂਦਾ। ਅਤੇ ਜਿਹੜੇ ਵਰਕਰ ਆ, ਕੰਮ ਕਰਦੇ ਆ ਕਾਰਖਾਨੇ ਦੇ ਵਿੱਚ, ਉਹ ਵੀ ਬੱਚੇ ਨੂੰ ਕੁਛ ਵੀ ਨਹੀਂ ਸਮਝਦੇ। ਵਰਕਰ ਬਹੁਤ ਲਾਈਟਲੀ ਤਰੀਕੇ ਦੇ ਨਾਲ ਕੰਮ ਕਰਦੇ ਆ, ਜਿੱਥੇ ਕਿ ਉਹਨਾਂ ਨੇ ਇੱਕ ਦਿਨ ਵਿੱਚ ਓਨਾ ਕੰਮ ਕਰਨਾ, ਉਹ ਦੋ ਦਿਨ ਵਿੱਚ ਕੰਮ ਨਿਬੇੜਦੇ ਆ। ਪਰ ਜਿਹੜਾ ਬੱਚਾ ਸਾਹਿਲ, ਉਹ ਕੋਸ਼ਿਸ਼ ਕਰਦਾ ਵੀ ਮੈਂ ਇਹ ਗੱਡੀ ਨੂੰ ਲੀਹ 'ਤੇ ਲਿਆਵਾਂ, ਪਰ ਉਹ ਫੇਰ ਦੇਖਦਾ ਤਿੰਨ ਚਾਰ ਮਹੀਨਿਆਂ ਬਾਅਦ ਨਾ, ਛੇ ਮਹੀਨਿਆਂ ਬਾਅਦ ਜਦੋਂ ਹਿਸਾਬ ਕਿਤਾਬ ਕੀਤਾ ਜਾਂਦਾ ਅਤੇ ਫਿਰ ਉਹਨਾਂ ਦੇ ਸਿਰ ਕਰਜ਼ਾ ਟੁੱਟ ਜਾਂਦਾ। ਹੁਣ ਸਾਲ ਵਿੱਚ ਦੀ ਅਜਿਹਾ ਟਾਈਮ ਆ ਜਾਂਦਾ ਨਾ ਕਿ ਉਹਨਾਂ ਦਾ ਜਿਹੜਾ ਮੈਨੇਜਰ ਆ ਨਾ, ਉਹ ਜਵਾਬ ਦੇ ਜਾਂਦਾ। ਉਹ ਕਹਿੰਦਾ ਵੀ ਮੈਂ ਇੱਥੇ ਜੋਬ ਨਹੀਂ ਕਰ ਸਕਦਾ ਗਾ, ਕਿਉਂਕਿ ਮੈਨੂੰ ਹੋਰ ਕਿਸੇ ਕੰਪਨੀ 'ਚ ਬੈਸਟ ਜੋਬ ਮਿਲ ਰਹੀ ਆ, ਕਿਉਂਕਿ ਖਰਚੇ ਦੀ ਬਦੌਲਤ ਸਾਹਿਲ ਅਤੇ ਉਸਦੀ ਮਦਰ ਆ ਨਾ ਜਿਹੜੀ, ਉਹਨਾਂ ਦੀਆਂ ਤਨਖਾਹਾਂ ਨਹੀਂ ਵਧਾ ਸਕੇ ਸੀ। ਇਸ ਕਰਕੇ ਵਰਕਰ ਵੀ ਅਤੇ ਮੈਨੇਜਰ ਵੀ ਕਹਿੰਦੇ ਆ ਕਿ ਅਸੀਂ ਇਹ ਕੰਪਨੀ 'ਚ ਜੋਬ ਨਹੀਂ ਕਰ ਸਕਦੇ। ਉਹ ਸਾਰੇ ਜਿੰਨੇ ਵੀ ਵਰਕਰ ਹੁੰਦੇ ਆ, ਮੈਨੇਜਰ ਹੁੰਦਾ, ਉਹ ਉੱਥੋਂ ਰਿਜ਼ਾਈਨ ਦੇ ਕੇ ਚਲੇ ਜਾਂਦੇ ਆ। ਹੁਣ ਉਹਨਾਂ ਦਾ ਕਾਰੋਬਾਰ ਬਿਲਕੁਲ ਠੱਪ ਹੋ ਜਾਂਦਾ। ਬੱਚਿਆਂ ਦੀ ਪੜ੍ਹਾਈ ਦਾ ਖਰਚਾ ਵੀ ਆ, ਬੇਟੀਆਂ ਵੀ ਚਾਰ ਪੜ੍ਹਾਉਣੀਆਂ ਨੇ, ਫਿਰ ਜਿਹੜੀ ਸਾਹਿਲ ਤੋਂ ਛੋਟੀ ਭੈਣ ਆ, ਉਸਦੀ ਸੋਲਾਂ ਸਾਲ ਦੀ ਹੋ ਗਈ, ਉਹਦੇ ਵਿਆਹ ਦਾ ਵੀ ਫਿਕਰ ਪੈ ਰਿਹਾ ਨਾ। ਅਤੇ ਇਸ ਟਾਈਮ ਉਹਦੀ ਮਾਂ ਕਹਿੰਦੀ ਹੈ ਨਾ ਕਿ ਪੁੱਤ, ਜਿੰਨੀ ਜਲਦੀ ਹੋ ਸਕੇ ਨਾ ਆਪਾਂ ਇਹ ਕਾਰਖਾਨੇ ਨੂੰ ਵੇਚ ਦਈਏ, ਕਿਉਂਕਿ ਇਹ ਹੁਣ ਆਪਣੇ ਕੰਮ ਦਾ ਤਾਂ ਰਿਹਾ ਨਹੀਂ, ਤੂੰ ਛੋਟਾ ਮੋਟਾ ਕੋਈ ਹੋਰ ਕੰਮ ਕਰ ਲਾ, ਦੁਕਾਨਦਾਰੀ ਕਰ ਲੈ, ਇਹ ਆਪਾਂ ਚਲਾ ਨਹੀਂ ਸਕਦੇ। ਉਹ ਕਹਿੰਦਾ ਠੀਕ ਆ।
ਉਹ ਥੋੜ੍ਹੇ ਮਹੀਨਿਆਂ ਬਾਅਦ ਆਪਦਾ ਕਾਰਖਾਨਾ ਵੇਚ ਦਿੰਦੇ ਆ ਅਤੇ ਉਹਦੇ ਨਾਲ ਆਪਦਾ ਜੋ ਵੀ ਲੈਣਾ ਦੇਣਾ ਕਰਜ਼ਾ ਉਹ ਲਾਹ ਦਿੰਦੇ ਆ। ਜਿਹੜੇ ਥੋੜ੍ਹੇ ਜਿਹੇ ਪੈਸੇ ਬਚਦੇ ਆ ਨਾ, ਉਸ ਟਾਈਮ ਜਿਹੜਾ ਸਾਹਿਲ ਆ, ਇੱਕ ਆਪਦੀ ਕਰਿਆਨੇ ਦੀ ਦੁਕਾਨ ਖੋਲ੍ਹ ਲੈਂਦਾ। ਕਰਿਆਨੇ ਦੀ ਦੁਕਾਨ ਖੋਲ੍ਹਦਾ ਨਾ, ਉਹ ਦੇਖਦਾ ਵੀ ਜਦੋਂ ਤੋਂ ਉਹਨੇ ਦੁਕਾਨ ਖੋਲ੍ਹੀ ਆ ਨਾ, ਉਦੋਂ ਤੋਂ ਉਹਦੇ ਸਾਕ ਸੰਬੰਧੀ ਰਿਸ਼ਤੇਦਾਰ ਸਭ ਆਉਣੇ ਬੰਦ ਹੋ ਜਾਂਦੇ ਆ, ਜਿਹੜੇ ਕਿ ਜਿਸ ਦਿਨ ਉਸਦੇ ਪਿਤਾ ਦੀ ਮੌਤ ਹੋਈ ਸੀ ਕਹਿੰਦੇ ਸੀ ਵੀ ਅਸੀਂ ਨਾਲ ਖੜ੍ਹੇ ਹਾਂ, ਅਸੀਂ ਬੱਚਿਆਂ ਦੇ ਸਿਰ 'ਤੇ ਹੱਥ ਰੱਖਾਂਗੇ, ਅਸੀਂ ਇਹਦੇ ਪੁੱਤ ਦਾ ਸਾਥ ਦੇਵਾਂਗੇ, ਲੇਕਿਨ ਹੁਣ ਕੋਈ ਨਹੀਂ ਆਉਂਦਾ। ਉਹਦੇ ਦਿਲ 'ਚ ਇੰਨੀ ਘਿਰਨਾ ਬੈਠ ਜਾਂਦੀ ਹੈ ਨਾ ਕਿ ਸਾਨੂੰ ਹੁਣ ਲੋੜ ਸੀ ਕਿ ਹੋ ਸਕਦਾ ਕੋਈ ਅਜਿਹਾ ਹੀ ਮੈਂਬਰ ਹੁੰਦਾ ਜਿਹੜਾ ਮੈਨੂੰ ਕਾਰਖਾਨਾ ਚਲਾਉਣ ਦੀ ਵਿਉਂਤ ਦੇ ਦਿੰਦਾ, ਮੇਰੀ ਹੈਲਪ ਕਰ ਦਿੰਦਾ, ਲੇਕਿਨ ਇਹ ਕੀ ਬੀਤਿਆ ਮੇਰੇ ਨਾਲ, ਹੈ ਨਾ। ਤਾਂ ਉਹ ਅੰਦਰੇ ਅੰਦਰੀ ਟੈਨਸ਼ਨ 'ਚ ਰਹਿੰਦਾ ਬੱਚਾ। ਲੇਕਿਨ ਉਹ ਆਪਦੇ ਕਰਿਆਨਾ ਸਟੋਰ 'ਤੇ ਨਾ ਬੜਾ ਵਧੀਆ ਕੰਮ ਕਰਦਾ, ਹਿਸਾਬ ਕਿਤਾਬ ਪੂਰਾ ਰੱਖਦਾ ਅਤੇ ਵਧੀਆ ਆਪਦੇ ਕੰਮ ਨੂੰ ਅੱਗੇ ਤੋਰੀ ਰੱਖਦਾ। ਥੋੜ੍ਹੇ ਮਹੀਨਿਆਂ ਵਿੱਚ ਨਾ ਜਿਹੜਾ ਉਹਦਾ ਕੰਮ ਆ ਵਧੀਆ ਚੱਲ ਪੈਂਦਾ, ਚੱਲਦਾ ਅਤੇ ਉਹ ਦੋ ਕੁ ਸਾਲ ਕੰਮ ਨੂੰ ਚਲਾਉਂਦਾ, ਅੱਗੇ ਘਰ ਦਾ ਖਰਚਾ ਨਿਕਲਣ ਲੱਗ ਜਾਂਦਾ, ਭੈਣ ਦਾ ਵਿਆਹ ਕਰ ਦਿੰਦਾ, ਦੂਜੀਆਂ ਭੈਣਾਂ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀਆਂ ਨੇ, ਘਰ ਦਾ ਖਰਚਾ ਚਲਾਉਂਦੀਆਂ ਨੇ ਅਤੇ ਵਧੀਆ ਖੁਸ਼ੀ ਖੁਸ਼ੀ ਪਰਿਵਾਰ ਰਹਿਣ ਲੱਗ ਜਾਂਦਾ। ਹੁਣ ਘਰ ਦੀਆਂ ਜ਼ਰੂਰਤਾਂ ਤਾਂ ਪੂਰੀਆਂ ਹੋਣ ਲੱਗ ਗਈਆਂ, ਲੇਕਿਨ ਜਿਹੜਾ ਸਾਹਿਲ ਆ ਨਾ, ਉਹਦਾ ਸੁਭਾਅ ਬੜਾ ਚਿੜਚਿੜਾ ਹੋ ਗਿਆ। ਉਹ ਕਿਸੇ ਨੂੰ ਬੁਲਾਉਣਾ ਪਸੰਦ ਨਹੀਂ ਕਰਦਾ। ਉਹ ਆਪਣੇ ਸਟੋਰ ਦੇ ਵਿੱਚ ਬੈਠਾ ਰਹਿੰਦਾ। ਕਿਸੇ ਵੀ ਕੋਈ ਵੀ ਉਹਨਾਂ ਦੇ ਨੇੜੇ ਦੂਰ ਦਾ ਸਾਕ ਸੰਬੰਧੀ ਆਉਂਦਾ ਨਾ, ਤੇ ਉਹਦੀ ਮਾਂ ਉਹਨੂੰ ਬੁਲਾਉਣ ਜਾਂਦੀ ਹੈ, ਲੇਕਿਨ ਉਹ ਕਹਿੰਦਾ ਮੇਰੇ ਕੋਲ ਟਾਈਮ ਨਹੀਂ, ਕਿਉਂਕਿ ਉਹਨੂੰ ਅੰਦਰੋਂ ਇੰਨੀ ਘਿਰਨਾ ਹੋ ਚੁੱਕੀ ਹੈ ਨਾ ਕਿ ਜਿਸ ਟਾਈਮ ਮੇਰਾ ਮਾੜਾ ਵਕਤ ਸੀ ਨਾ, ਮੇਰਾ ਕਿਸੇ ਨੇ ਸਾਥ ਨਹੀਂ ਦਿੱਤਾ, ਸਿਰਫ ਇੱਕ ਪਰਮਾਤਮਾ ਤੋਂ ਬਿਨਾਂ ਮੈਂ ਕਿਸੇ ਨਾਲ ਕੋਈ ਵੀ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ। ਤੇ ਇਸੇ ਕਰਕੇ ਨਾ ਉਹ ਕਿਸੇ ਨਾਲ ਵੀ ਬੋਲਚਾਲ ਆਪਦੀ ਬੰਦ ਕਰ ਦਿੰਦਾ ਸਭ ਨਾਲ। ਇੱਕ ਦਿਨ ਕੀ ਹੁੰਦਾ ਨਾ, ਉਹ ਸੋਚੀ ਜਾਂਦਾ, ਸੋਚੀ ਪੈਂਦਾ ਕਿ ਅਜਿਹਾ ਕੀ ਆ ਕਿ ਜਿਹੜੇ ਲੋਕ ਆ ਸਿਰਫ ਪੈਸੇ ਦੇ ਮਗਰ ਕਿਉਂ ਆਉਂਦੇ ਆ, ਪੈਸੇ ਨਾਲ ਰਿਸ਼ਤੇਦਾਰੀਆਂ ਕਿਉਂ ਹੁੰਦੀਆਂ। ਅਜਿਹਾ ਸਮਾਂ ਜਿਹੜਾ ਕਿ ਪੈਸੇ ਨਾਲ ਹੀ ਚੰਗਾ ਬਣਦਾ ਅਤੇ ਪੈਸਾ ਹੀ ਸਮੇਂ ਨੂੰ ਬੁਰਾ ਬਣਾ ਦਿੰਦਾ, ਇਹ ਕੀ ਆ? ਤਾਂ ਉਹ ਸੋਚਦਾ ਸੋਚਦਾ ਨਾ ਆਪਣੀ ਦੁਕਾਨ ਤੋਂ ਨਾ ਸ਼ਹਿਰ ਤੋਂ ਦੂਰ ਚਲਾ ਜਾਂਦਾ। ਜਦੋਂ ਉਹ ਦੂਰ ਜਾਂਦਾ ਤਾਂ ਉਹਨੂੰ ਇੱਕ ਨਾ ਰੋਹੀ ਦੇ ਵਿੱਚ ਇੱਕ ਸੰਨਿਆਸੀ ਮਿਲਦਾ। ਸੰਨਿਆਸੀ ਜਿਹੜਾ ਕਿ ਰੱਬ ਦਾ ਭਗਤ ਹੁੰਦਾ। ਉਹ ਕਹਿੰਦਾ ਕਿ ਬੱਚਾ, ਤੂੰ ਉਦਾਸ ਲੱਗ ਰਿਹਾ, ਕੀ ਗੱਲ ਆ? ਤਾਂ ਉਦੋਂ ਸਾਹਿਲ ਉਸ ਕੋਲ ਬੈਠ ਕੇ ਨਾ ਸਾਰੀ ਕਹਾਣੀ ਸੁਣਾਉਂਦਾ ਕਿ ਇੱਦਾਂ ਕਰਕੇ ਨਾ ਤਿੰਨ ਸਾਲ ਪਹਿਲਾਂ ਮੇਰੇ ਪਿਤਾ ਦੀ ਡੈਥ ਹੋ ਗਈ ਸੀ, ਸਾਡਾ ਸਭ ਕੁਝ ਵਿਕ ਗਿਆ ਸੀ, ਮੇਰੀ ਕਿਸੇ ਨੇ ਮਦਦ ਨਹੀਂ ਕੀਤੀ। ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਬੁਰਾ ਵਕਤ ਹੈ ਕੀ ਆ?
ਤਾਂ ਉਹ ਸੰਨਿਆਸੀ ਕਹਿੰਦਾ ਕਿ ਅੱਛਾ, ਤੂੰ ਬੁਰਾ ਵਕਤ ਲੰਘਾ ਆਇਆ, ਬੁਰੇ ਵਕਤ ਦੇ ਵਿੱਚੋਂ ਨਿਕਲ ਆਇਆ, ਲੇਕਿਨ ਤੈਨੂੰ ਇਹ ਹਜੇ ਤਾਈਂ ਅਹਿਸਾਸ ਨਹੀਂ ਹੋਇਆ ਵੀ ਬੁਰਾ ਵਕਤ ਕੀ ਆ। ਉਹ ਕਹਿੰਦਾ ਨਹੀਂ, ਕਹਿੰਦਾ ਮੈਂ ਇਸ ਕਨਫਿਊਜ਼ਨ 'ਚ ਆ ਕਿ ਬੁਰਾ ਵਕਤ ਹੈ ਕੀ ਆ। ਉਹ ਕਹਿੰਦਾ ਚੱਲ ਮੈਂ ਦੱਸਦਾ ਤੈਨੂੰ ਬੁਰਾ ਵਕਤ ਕੀ ਆ। ਕਹਿੰਦਾ ਬੁਰਾ ਵਕਤ ਅਜਿਹਾ ਵਕਤ ਆ ਜਿਹੜਾ ਆਪਦੇ ਸਕੇ ਸੰਬੰਧੀ ਦੀ ਪਰਖ ਕਰਾਉਂਦਾ। ਤੇ ਉਹ ਵਕਤ ਕਿਉਂ ਆਉਂਦਾ ਸਾਡੇ ਤੇ? ਉਹ ਵਕਤ ਆਉਂਦਾ ਬੰਦੇ ਦੇ ਅੰਦਰਲੇ ਮਾਧਿਅਮ ਨੂੰ ਪਰਖਣ ਦੇ ਲਈ। ਉਹ ਸੰਨਿਆਸੀ ਕਹਿੰਦਾ ਕਿ ਪਰਮਾਤਮਾ ਨਾ ਸਾਡੇ ਅੰਦਰੂਨੀ ਸ਼ਕਤੀ ਨੂੰ ਪਰਖਦਾ ਹੈ ਕਿ ਅਸੀਂ ਇਸ ਵਕਤ ਦੇ ਵਿੱਚ ਕਿੰਨੇ ਕੁ ਕਰੜੇ ਰਹਿੰਦੇ ਹਾਂ, ਕਿੰਨੇ ਕੁ ਮਜ਼ਬੂਤ ਰਹਿੰਦੇ ਹਾਂ। ਜਿਹੜਾ ਕਿ ਇੱਕ ਚੰਗਾ ਸ਼ਕਤੀਸ਼ਾਲੀ ਤਾਕਤਵਰ ਮਨੁੱਖ ਆ, ਉਸ ਬੁਰੇ ਵਕਤ ਨੂੰ ਉਹ ਡੀਲ ਕਰਕੇ ਉਹਦੇ ਨਾਲ ਉਹਦੇ ਵਿੱਚ ਸਖਤ ਹੋ ਕੇ ਬੜੀ ਆਸਾਨੀ ਨਾਲ ਲੰਘਾ ਦਿੰਦਾ ਤੇ ਉਹਦਾ ਬੜੀ ਜਲਦੀ ਬੁਰਾ ਵਕਤ ਆ ਜਾਂਦਾ। ਇਸੇ ਲਈ ਅਸੀਂ ਅਕਸਰ ਦੁਨੀਆਂਦਾਰੀ 'ਚ ਵੇਖਦੇ ਹਾਂ, ਕਹਿੰਦੇ ਹਾਂ ਕਿ ਇਹਨਾਂ 'ਤੇ ਤਾਂ ਮਾੜਾ ਟਾਈਮ ਆਇਆ ਸੀ ਤੇ ਨਿਕਲ ਗਿਆ, ਇਹਨਾਂ ਨੇ ਤਾਂ ਕੱਢ ਲਿਆ ਮਾੜਾ ਟਾਈਮ। ਤਾਂ ਉਹ ਨਿਕਲਦਾ ਨਹੀਂ, ਉਹ ਇਨਸਾਨ ਦੀ ਸ਼ਕਤੀ ਬੁਰੇ ਵਕਤ ਨੂੰ ਲੰਘਾਉਂਦੀ ਆ। ਉਹ ਕਹਿੰਦਾ ਕਿ ਜਿਹੜਾ ਮਾੜਾ ਮਨੁੱਖ ਹੈ ਨਾ, ਅੰਦਰੂਨੀ ਆਤਮਾ ਸਾਡੀ ਜਦੋਂ ਉਸ ਮਾੜੇ ਟਾਈਮ ਨਾਲ ਲੜ ਨਹੀਂ ਸਕਦੀ, ਤਾਂ ਉਦੋਂ ਜਿਹੜਾ ਬੁਰਾ ਵਕਤ ਆ ਉਹ ਸਾਡੀ ਸ਼ਕਤੀ ਨੂੰ ਦਬਾ ਲੈਂਦਾ। ਇਸ ਕਰਕੇ ਜੇ ਅਸੀਂ ਉਹਦੇ ਵਿੱਚ ਦਬ ਜਾਂਦੇ ਹਾਂ ਤਾਂ ਅਸੀਂ ਹਮੇਸ਼ਾ ਪਿੱਛੇ ਚਲੇ ਜਾਂਦੇ ਹਾਂ। ਤੂੰ ਇਸ ਮਾੜੇ ਵਕਤ ਵਿੱਚ ਨਹੀਂ ਦਬਿਆ, ਇਸ ਕਰਕੇ ਤੂੰ ਅੱਜ ਤੋਂ ਕਿੱਥੇ ਪਹੁੰਚ ਗਿਆ। ਤੂੰ ਫਿਰ ਤੋਂ ਉਸੇ ਲੈਵਲ 'ਤੇ ਆ ਚੁੱਕਾ ਜਿਸ ਲੈਵਲ 'ਤੇ ਸ਼ਾਇਦ ਤੇਰਾ ਪਿਤਾ ਵੀ ਨਹੀਂ ਤੈਨੂੰ ਲਿਆ ਸਕਦਾ ਸੀ। ਕਿਉਂਕਿ ਜੇਕਰ ਤੂੰ ਤੇਰੇ ਪਿਤਾ ਦੀ ਮੌਤ ਨਾ ਹੁੰਦੀ, ਬੁਰਾ ਵਕਤ ਨਾ ਆਉਂਦਾ, ਤਾਂ ਹੋ ਸਕਦਾ ਵੀ ਤੂੰ ਉਹ ਚਾਂਦੀ ਦਾ ਚਮਚਾ ਮੂੰਹ 'ਚ ਲੈ ਕੇ ਜੰਮਣ ਵਾਲਾ ਬੱਚਾ ਹੁੰਦਾ, ਕਿਉਂਕਿ ਤੈਨੂੰ ਜੰਮਦੇ ਨੂੰ ਐਸ਼ੋ ਪ੍ਰਸਤੀ ਦਾ ਜੀਵਨ ਮਿਲਣਾ ਸੀ। ਤੂੰ ਕਦੇ ਮਿਹਨਤ ਕਰਨ ਬਾਰੇ ਸੋਚਣਾ ਨਹੀਂ ਸੀ ਤੇ ਕਦੇ ਸਟਰੋਂਗ ਇਨਸਾਨ ਬਣ ਬਣਨ ਬਾਰੇ ਨਹੀਂ ਸੋਚਣਾ ਸੀ। ਉਹ ਸਾਹਿਲ ਸਾਰੀਆਂ ਗੱਲਾਂ ਸੁਣ ਰਿਹਾ। ਉਹ ਕਹਿੰਦਾ ਅੱਛਾ, ਕਹਿੰਦਾ ਪਰ ਮੈਨੂੰ ਇੱਕ ਗੱਲ ਦੱਸੋ ਕਿ ਬੁਰਾ ਵਕਤ ਜਦੋਂ ਲੰਘ ਜਾਂਦਾ ਫਿਰ ਉਦੋਂ ਉਹ ਚੰਗੇ ਜਿਹੜੇ ਲੋਕ ਪਹਿਲਾਂ ਲੱਗਦੇ ਹੁੰਦੇ ਉਹ ਸਾਨੂੰ ਬੁਰੇ ਕਿਉਂ ਲੱਗਣ ਲੱਗ ਜਾਂਦੇ ਆ? ਤਾਂ ਉਹ ਸੰਨਿਆਸੀ ਮਹਾਤਮਾ ਕਹਿੰਦਾ ਕਿ ਉਹ ਲੋਕ ਬੁਰੇ ਨਹੀਂ ਹੁੰਦੇ, ਸਾਡਾ ਨਜ਼ਰੀਆ ਬੁਰਾ ਹੋ ਜਾਂਦਾ। ਉਹ ਲੋਕ ਉਸੇ ਤਰ੍ਹਾਂ ਦੇ ਹੁੰਦੇ ਨੇ, ਜਦੋਂ ਸਾਡਾ ਵਕਤ ਚੰਗਾ ਸਾਨੂੰ ਉਹ ਚੰਗੇ ਲੱਗਣਗੇ, ਕਿਉਂਕਿ ਉਹਨਾਂ ਦੀ ਬੋਲਚਾਲ ਸਾਡੇ ਨਾਲ ਸਹੀ ਆ, ਕਿਉਂਕਿ ਅਸੀਂ ਵੀ ਜੇ ਉਹ ਸਾਨੂੰ ਤੋਲਾ ਦਿੰਦੇ ਨੇ, ਅਸੀਂ ਉਹਨਾਂ ਨੂੰ ਮਾਸਾ ਦਿੰਦੇ ਹਾਂ ਤਾਂ ਉਹ ਤੋਲਾ ਦਿੰਦੇ ਨੇ, ਜੇ ਉਹ ਤੋਲਾ ਦਿੰਦੇ ਨੇ ਤੇ ਅਸੀਂ ਮਾਸਾ ਦਿੰਦੇ ਹਾਂ, ਸਾਡਾ ਲੈਣ ਦੇਣ ਉਹਨਾਂ ਨਾਲ ਚੱਲਦਾ ਰਹਿੰਦਾ। ਪਰ ਜਦੋਂ ਅਸੀਂ ਬਿਲਕੁਲ ਖਾਲੀ ਹੱਥ ਹੋ ਜਾਂਦੇ ਹਾਂ ਤਾਂ ਉਹ ਇਨਸਾਨ, ਉਹ ਲੋਕ ਸਾਨੂੰ ਆਪਦੇ ਤੋਂ ਉੱਚੇ ਲੱਗਣ ਲੱਗ ਜਾਂਦੇ ਆ ਕਿ ਸਾਡਾ ਇਹਨਾਂ ਨਾਲ ਲੈਣ ਦੇਣ ਨਹੀਂ। ਉਹ ਲੋਕ ਮਾੜੇ ਨਹੀਂ, ਵਕਤ ਮਾੜਾ ਹੁੰਦਾ ਉਹਨਾਂ ਲੋਕਾਂ ਦੀ ਪਹਿਚਾਣ ਕਰਾਉਣ ਲਈ। ਤੇ ਮਹਾਤਮਾ ਉਹਨੂੰ ਕਹਿੰਦਾ ਕਿ ਹੁਣ ਤੇਰੀ ਜ਼ਿੰਦਗੀ ਕਿਵੇਂ ਦੀ ਚੱਲ ਰਹੀ ਆ? ਉਹ ਕਹਿੰਦਾ ਕਿ ਮੈਨੂੰ ਕਿਸੇ ਦੀ ਲੋੜ ਨਹੀਂ, ਮੈਨੂੰ ਮੇਰੀ ਜ਼ਿੰਦਗੀ ਬੜੀ ਵਧੀਆ ਚੱਲ ਰਹੀ ਆ। ਤੇ ਮਹਾਤਮਾ ਜੀ ਕਹਿੰਦੇ ਨੇ, ਸੰਨਿਆਸੀ ਕਹਿੰਦੇ ਕਿ ਤੈਨੂੰ ਲੋੜ ਕਿਉਂ ਨਹੀਂ? ਤੈਨੂੰ ਇੱਕ ਚੀਜ਼ ਦੀ ਲੋੜ ਆ, ਸਭ ਤੋਂ ਜ਼ਿਆਦਾ ਲੋੜ ਆ, ਉਹ ਲੋੜ ਆ ਖੁਸ਼ੀ ਦੀ। ਕਹਿੰਦੇ ਬੇਸ਼ੱਕ ਤੇਰੀ ਜ਼ਿੰਦਗੀ 'ਚ ਸਫਲਤਾ ਆ ਗਈ ਆ, ਲੇਕਿਨ ਜਿਹੜੀ ਸਫਲਤਾ ਨਾ ਉਹ ਖੁਸ਼ੀ ਨਾਲ ਹੀ ਚੰਗੀ ਲੱਗਦੀ ਆ। ਜੇ ਤੂੰ ਸਫਲ ਹੋ ਕੇ ਖੁਸ਼ ਰਹੇਂਗਾ, ਖੁਸ਼ੀ ਨੂੰ ਮਾਣੇਗਾ, ਤਾਂ ਤੂੰ ਚੰਗਾ ਮਨੁੱਖ ਆ। ਜੇ ਸਫਲਤਾ ਹਾਸਲ ਕਰਕੇ ਤੇਰੇ ਵਿੱਚ ਅੰਦਰਲੀ ਈਗੋ ਜਾਗ ਗਈ, ਅੰਦਰਲਾ ਹੰਕਾਰ ਜਾਗ ਗਿਆ, ਤੇ ਇਹਦਾ ਮਤਲਬ ਤੂੰ ਸਫਲ ਮਨੁੱਖ ਨਹੀਂ, ਸਿਰਫ ਤੇਰਾ ਬੁਰਾ ਵਕਤ ਲੰਘਿਆ, ਮਨੁੱਖ ਤੂੰ ਅਸਫਲ ਹੀ ਆ। ਤੂੰ ਸਫਲ ਮਨੁੱਖ ਕਦੋਂ ਬਣੇਗਾ? ਜਦੋਂ ਤੂੰ ਅੰਦਰੋਂ ਖੁਸ਼ ਹੋ ਜਾਏਗਾ ਕਿ ਕੋਈ ਗੱਲ ਨਹੀਂ, ਇਹ ਦੁਨੀਆਂਦਾਰੀ ਇੱਦਾਂ ਦੀ ਹੈ, ਲੋਕ ਇੱਦਾਂ ਦੇ ਆ, ਮੈਂ ਜ਼ਿੰਦਗੀ 'ਚ ਸਫਲ ਹੋ ਗਿਆ, ਬਸ ਮੈਂ ਖੁਸ਼ ਹਾਂ, ਸੰਤੁਸ਼ਟ ਹਾਂ ਇੰਨੇ ਲਈ, ਕਿਉਂਕਿ ਮੈਂ ਖੁਸ਼ ਹਾਂ ਤੇ ਮੈਨੂੰ ਵੇਖ ਕੇ ਹੋ ਸਕਦਾ ਇਹ ਲੋਕ ਖੁਸ਼ ਹੋਣ ਜਾਂ ਨਾ ਹੋਣ, ਮੈਨੂੰ ਇਹਨਾਂ ਨਾਲ ਕੋਈ ਮਤਲਬ ਨਹੀਂ। ਤਾਂ ਇਸੇ ਤਰ੍ਹਾਂ ਮਹਾਤਮਾ ਕਹਿੰਦਾ ਕਿ ਜਿਹੜੀ ਖੁਸ਼ੀ ਆ ਨਾ, ਸਾਡੇ ਚਿਹਰੇ ਦੀ ਖੁਸ਼ੀ ਇੱਕ ਅਜਿਹਾ ਹਥਿਆਰ ਆ ਜਿਹੜਾ ਸਾਹਮਣੇ ਵਾਲੇ ਬੰਦੇ ਦਾ ਅੰਦਰੂਨੀ ਕਤਲ ਕਰ ਸਕਦਾ। ਉਹ ਕਹਿੰਦਾ ਕਿ ਇਹ ਕਿਵੇਂ? ਕਹਿੰਦਾ ਕਿ ਹੋ ਸਕਦਾ ਤੇਰੀ ਸਫਲਤਾ ਕਿਸੇ ਨੂੰ ਹਜ਼ਮ ਨਾ ਆਉਂਦੀ ਹੋਵੇ, ਲੇਕਿਨ ਤੂੰ ਜਦੋਂ ਉੱਤੋਂ ਖੁਸ਼ ਹੋ ਕੇ ਉਹ ਬੰਦੇ ਨੂੰ ਇਹ ਦਿਖਾਵੇਂਗਾ ਕਿ ਹਾਂ ਮੈਂ ਬਹੁਤ ਖੁਸ਼ ਹਾਂ, ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਤੇ ਸਾਹਮਣੇ ਵਾਲਾ ਮਨੁੱਖ ਇਹ ਸੋਚੇਗਾ ਕਿ ਇਹਦੇ ਵਿੱਚ ਕੋਈ ਨਾ ਕੋਈ ਜਜ਼ਬਾ ਹੈਗਾ, ਕਿ ਇਹਦੇ ਵਿੱਚ ਇਹੋ ਜਿਹੀ ਕੀ ਚੀਜ਼ ਆ ਜਿਹੜੀ ਸਾਡੀ ਕਰਨੀ ਦਾ ਵੀ ਇਹਦੇ ਤੇ ਕੋਈ ਅਸਰ ਨਹੀਂ ਹੋ ਰਿਹਾ। ਇਸੇ ਤਰ੍ਹਾਂ ਮਨੁੱਖ ਨੂੰ ਸੰਨਿਆਸੀ ਜੀ ਸਾਹਿਲ ਨੂੰ ਦੱਸਦੇ ਨੇ ਕਿ ਖੁਸ਼ੀ ਜ਼ਿੰਦਗੀ ਦੀ ਸਫਲਤਾ ਹੈ, ਨਾ ਕਿ ਪੈਸਾ ਦੌਲਤ ਸਫਲਤਾ। ਜੇ ਤੂੰ ਖੁਸ਼ ਰਹੇਂਗਾ ਤਾਂ ਤੂੰ ਇੱਕ ਸਫਲ ਮਨੁੱਖ ਬਣੇਗਾ, ਕਿਉਂਕਿ ਬੁਰਾ ਵਕਤ ਲੰਘ ਚੁੱਕਾ ਤੇ ਉਹਨੇ ਹਰ ਹਾਲਤ ਵਿੱਚ ਲੰਘ ਹੀ ਜਾਣਾ। ਚੰਗਾ ਵਕਤ ਚੱਲਦਾ ਰਿਹਾ ਤਾਂ ਉਹ ਤੁਹਾਨੂੰ ਚੰਗਾ ਸਬਕ ਸਿਖਾ ਕੇ ਜਾਏਗਾ, ਬੁਰਾ ਵਕਤ ਵੀ ਚੰਗਾ ਸਬਕ ਹੀ ਸਿਖਾਉਂਦਾ, ਉਹ ਸਾਨੂੰ ਚੰਗੀਆਂ ਗੱਲਾਂ, ਚੰਗੀ ਸੇਧ ਦੇ ਕੇ ਜਾਂਦਾ। ਉਮੀਦ ਆ ਕਿ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਕੱਲ੍ਹ ਨਵੀਂ ਕਹਾਣੀ ਨਾਲ ਹਾਜ਼ਰ ਹੋਵਾਂਗੇ। ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਅੱਜ ਲਈ ਧੰਨਵਾਦ ਜੀ।